ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੰਤ baba kartar singh ji Bhairo ਮਾਜਰੇ ਵਾਲਿਆਂ ਨਾਲ ਜੁੜੀਆਂ, ਉਹਨਾਂ ਦੇ ਜੀਵਨ ਨਾਲ ਜੁੜੀਆਂ ਅਹਿਮ ਗੱਲਾਂ, ਜਿਹੜੀਆਂ ਸੁਣ ਕੇ ਤੁਹਾਡੇ ਜਿਹੜੇ ਰੌਂਗਟੇ ਖੜ੍ਹੇ ਹੋ ਜਾਣਗੇ ਤੇ ਤੁਸੀਂ ਅੰਦਰੋਂ ਜਿਹੜਾ ਤੁਹਾਡਾ ਦਿਲ ਕਰੂਗਾ ਵੀ ਹਾਂ ਵੀ ਬਾਬਾ ਜੀ ਦੇ ਅਸੀਂ ਵੀ ਦਰਸ਼ਨ ਕਰੀਏ। ਤੇ ਬਾਬਾ ਜੀ ਬ੍ਰਹਮ ਗਿਆਨੀ ਸੀ ਤੇ ਬਾਬਾ ਜੀ ਆਪ ਮਤਲਬ ਸਾਕਸ਼ਾਤ ਪਰਮਾਤਮਾ ਦਾ ਜਿਹੜਾ ਰੂਪ ਸੀਗੇ ਤੇ ਉਹਨਾਂ ਦੀਆਂ ਜਿਹੜੀਆਂ ਅਣਸੁਣੀਆਂ ਗੱਲਾਂ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਾਂ ਕਰਾਂਗੇ ਉਹਨਾਂ ਗੱਲਾਂ ਬਾਰੇ। ਸੋ ਪਹਿਲਾਂ ਬਾਬਾ ਜੀ ਦੇ ਆਪਾਂ ਜਨਮ ਸਥਾਨ ਦੀ ਗੱਲ ਕਰੀਏ ਤਾਂ ਬਾਬਾ ਜੀ ਦਾ ਜਿਹੜਾ ਜਨਮ ਸਥਾਨ ਉਹ ਪਿੰਡ ਰਿਆ ਹੈ। ਪਿੰਡ ਰਿਆ ਦੇ ਵਿੱਚ ਜਿਹੜਾ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ, ਉਹ ਬੜਾ ਧੂਮਧਾਮ ਨਾਲ ਹਰ ਸਾਲ ਸਾਲਾਨਾ ਮਨਾਇਆ ਜਾਂਦਾ, ਮਤਲਬ ਪਿੰਡ ਰਾਏ ਦੇ ਵਿੱਚ। ਤੇ ਇਸ ਵਾਰ 15ਵਾਂ ਸਮਾਗਮ ਹੈ ਜੀ ਪਿੰਡ ਰਾਏ ਦੀ ਧਰਤੀ ਦੇ ਵਿੱਚ ਜਿਹੜਾ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਤੇ 20 ਤਰੀਕ ਨੂੰ ਰਾਤ ਦੇ ਦੀਵਾਨੇ ਤੇ 21 ਤਰੀਕ ਨੂੰ ਰਾਤ ਦੇ ਦੀਵਾਨੇ, 22 ਨੂੰ ਭੋਗ ਆ ਤੇ 23 ਤਰੀਕ ਨੂੰ ਜਿਹੜਾ ਮਹਾਨ ਨਗਰ ਕੀਰਤਨ ਜਿਹੜਾ ਹੋਏਗਾ ਉਹ ਪਿੰਡ ਰਾਏ ਦੀ ਧਰਤੀ ਦੇ ਵਿੱਚ ਤੋਂ ਆਰੰਭ ਹੋ ਕੇ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਭੈਰੋਂ ਮਾਜਰਾ ਸਾਹਿਬ ਵਿਖੇ ਜਾਏਗਾ ਤੇ ਉੱਥੇ ਹੀ ਫੁੱਲਾਂ ਦੀ ਵਰਖਾ ਨਾਲ ਜਿਹੜਾ ਸਮਾਪਤੀ ਹੋਵੇਗੀ। ਸੋ ਬਾਬਾ ਜੀ ਦੇ ਜੀਵਨ ਨਾਲ ਜੁੜੀਆਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਕਰਦੇ ਹਾਂ ਤੋਂ ਕਰ ਰਹੇ ਹਾਂ। ਤੇ ਮੈਂ ਸਭ ਤੋਂ ਪਹਿਲਾਂ ਤਾਂ ਦੱਸਦਾ ਵੀ ਗੁਰਪੁਰਬ ਵਾਲੇ ਦਿਨ ਨਾ ਜਦੋਂ ਅਸੀਂ ਗਏ ਸੀਗੇ, ਪੋਸਟਰ ਲਾਉਣ ਗਏ ਸੀਗੇ ਅਸੀਂ ਸਾਰੇ ਰੂਟਾਂ 'ਤੇ, ਤੇ ਸਾਨੂੰ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਵਿੱਚ ਬਾਬਾ ਜੀ ਸੇਵਾਦਾਰ ਮਿਲੇ ਸੀ, ਜਿਨ੍ਹਾਂ ਨੇ ਮਤਲਬ ਬਾਬਾ ਜੀ ਦੇ ਨਾਲ ਨਾ ਮਤਲਬ ਬਾਬਾ ਜੀ ਨਾਲ ਕਾਫੀ ਸਮਾਂ ਗੁਜ਼ਾਰਿਆ ਤੇ ਉਹਨਾਂ ਦੀ ਉਮਰ ਘੱਟ ਸੀਗੀ ਤੇ ਉਹਨਾਂ ਨੇ ਸਾਨੂੰ ਬਹੁਤ ਗੱਲਾਂ ਦੱਸੀਆਂ ਬਾਬਾ ਜੀ ਬਾਰੇ। ਸੋ ਅਸੀਂ ਹੈਰਾਨ ਹੋ ਗਏ ਸੁਣ ਕੇ, ਸਾਡੇ ਰੌਂਗਟੇ ਖੜ੍ਹੇ ਹੋ ਗਏ ਉਹ ਗੱਲਾਂ ਸੁਣ ਕੇ। ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਬਾਬਾ ਜੀ ਦੀਆਂ ਜਿਹੜੀਆਂ ਗੱਡੀਆਂ ਨੇ ਬਣੀ ਹੋਈਆਂ, ਗੱਡੀਆਂ ਨੇ ਮਤਲਬ ਤਿੰਨ ਚਾਰ ਗੱਡੀਆਂ ਨੇ, ਤੇ ਉੱਥੇ ਵਿੱਚ ਬਾਬਾ ਜੀ ਦੀ ਫੋਟੋ ਵੀ ਆ। ਤੇ ਉਹ ਫੋਟੋ ਆ, ਉਹ ਵੀ ਮੈਂ ਪੁੱਛਿਆ ਬਾਬਾ ਜੀ ਨੂੰ, ਮੈਂ ਬਾਬਾ ਜੀ ਵੀ ਫੋਟੋ ਕਾਹਤੇ ਨਹੀਂ ਬਾਬਾ ਜੀ ਦੀਆਂ ਅੰਦਰ ਰੱਖੀਆਂ? ਤਾਂ ਉਹਨਾਂ ਨੇ ਦੱਸਿਆ ਵੀ ਇਹ ਬਾਬਾ ਜੀ ਦੇ ਡਰਾਈਵਰ ਹੁੰਦੇ ਸੀਗੇ ਤੇ ਬਾਬਾ ਜੀ ਸੇਵਾ ਕਰਦੇ ਹੁੰਦੇ ਸੀ ਬਸ ਗੱਡੀਆਂ 'ਤੇ ਜਾ ਕੇ, ਤੇ ਬਾਬਾ ਜੀ ਨੇ ਭਲਾ ਹੀ ਕੀਤਾ, ਮਤਲਬ ਮਨੁੱਖਤਾ ਦਾ ਭਲਾ ਹੀ ਕਰਦੇ ਆਏ ਨੇ ਬਾਬਾ ਜੀ ਇਹਨਾਂ ਗੱਡੀਆਂ ਦੇ ਉੱਤੇ ਜਾ ਬਾਬਾ ਜੀ ਜਾਂਦੇ ਹੁੰਦੇ ਸੀ, ਸਫ਼ਰ ਕਰਦੇ ਹੁੰਦੇ ਸੀ। ਤੇ 1983 ਦੀਆਂ ਗੱਲਾਂ ਨੇ ਇਹ ਵਾਲੀਆਂ। ਤੇ ਉੱਥੇ ਮਤਲਬ ਅੰਗੀਠਾ ਸਾਹਿਬ ਵੀ ਬਣਿਆ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਦੇ ਵਿੱਚ, ਜਿੱਥੇ ਮਤਲਬ ਲੋਕ ਪਰਿਕਰਮਾ ਕਰਦੇ ਨੇ, ਨਤਮਸਤਕ ਹੁੰਦੇ ਨੇ। ਤੇ ਉੱਥੇ ਬਾਬਾ ਜੀ ਦਾ ਜਿਹੜਾ ਸੰਤ baba kartar singh ji ਦਾ ਜਿਹੜਾ ਉੱਥੇ ਸੰਸਕਾਰ ਹੋਇਆ ਸੀਗਾ ਜੀ। ਤੇ ਹੁਣ ਮੈਂ ਤੁਹਾਨੂੰ ਬਾਬਾ ਜੀ ਬਾਰੇ ਜਿਹੜੀਆਂ ਗੁੱਝੀਆਂ ਗੱਲਾਂ ਦੱਸਦਾ ਆ, ਜਿਹੜੀਆਂ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਤੇ ਬੇਲੇਪੁਰ ਰੋਡ ਤੇ ਨਾ ਬਾਬਾ ਜੀ ਜਾਂਦੇ ਸੀਗੇ, ਤੇ ਇਹ ਗੱਲ ਸਾਨੂੰ ਮੇਰੇ ਪਿੰਡ ਦੇ ਅੰਕਲ ਨੇ, ਉਹਨਾਂ ਨੇ ਦੱਸੀ ਹੈ, ਤੇ ਸੱਚੀ ਗੱਲ ਹੈ ਇਹ। ਬਾਬਾ ਜੀ ਬੇਲੇ ਰੋਡ ਤੇ ਜਾਂਦੇ ਸੀਗੇ। ਜਦੋਂ ਬਾਬਾ ਜੀ ਜਾ ਰਹੇ ਸੀਗੇ ਤਾਂ ਇੱਕ ਬੱਸ ਜਾ ਰਹੀ ਸੀਗੀ ਉਸੇ ਰੋਡ ਤੇ, ਤੇ ਬਾਬਾ ਜੀ ਨੇ ਇਸ਼ਾਰਾ ਕਰਿਆ ਬੱਸ ਵਾਲੇ ਨੂੰ, ਭਾਈ ਰੋਕੋ। ਤੇ ਉਹਨਾਂ ਨੇ ਰੋਕੀ ਨਹੀਂ, ਬੱਸ ਅੱਗੇ ਜਾ ਕੇ ਰੁਕ ਗਈ, ਖਰਾਬ ਹੀ ਹੋ ਗਈ ਅੱਗੇ ਜਾ ਕੇ। ਫਿਰ ਜਦੋਂ ਬਾਬਾ ਜੀ ਤੁਰੇ ਜਾਂਦੇ ਸੀ, ਜਦੋਂ ਬਾਬਾ ਜੀ ਤੁਰ ਤੁਰ ਕੇ ਹੌਲੀ ਹੌਲੀ ਜਦੋਂ ਕੋਲ ਗਏ ਬੱਸ ਦੇ, ਫਿਰ ਬਾਬਾ ਜੀ ਨੂੰ ਪੁੱਛਿਆ, ਭਾਈ ਕੀ ਹੋ ਗਿਆ? ਉਹ ਕਹਿੰਦੇ, ਡਰਾਈਵਰ ਕਹਿੰਦੇ, ਕੰਡਕਟਰ ਕਹਿੰਦੇ, ਭਾਈ ਸਾਹਿਬ ਬੈਠੋ, ਬਾਬਾ ਜੀ ਬੈਠੋ, ਤੁਸੀਂ ਅੰਦਰ ਬੈਠੋ ਗੱਡੀ 'ਚ, ਬੈਠੋ ਬੱਸ 'ਚ। ਬਾਬਾ ਜੀ ਕਹਿੰਦੇ, ਨਹੀਂ ਮੈਂ ਨਹੀਂ ਬਹਿਣਾ। ਤੇ ਬਾਬਾ ਜੀ ਕਹਿੰਦੇ, ਕੀ ਹੋ ਗਿਆ ਬੱਸ ਨੂੰ? ਕਹਿੰਦੇ ਜੀ ਖੜ੍ਹ ਗਈ, ਸਟਾਰਟ ਨਹੀਂ ਹੁੰਦੀ ਹੈਗੀ। ਬਾਬਾ ਜੀ ਕਹਿੰਦੇ, ਕੋਈ ਨਹੀਂ ਭਾਈ, ਚੱਲ ਪੂਗੀ, ਚੱਲ ਪੂਗੀ, ਆਪੇ ਚੱਲ ਪੈਣੀ ਆ, ਤੁਸੀਂ ਚੱਲ ਪੈਣੀ ਆਪੇ, ਹੁਣੇ ਚੱਲੂਗੀ ਆਪੇ। ਬਾਬਾ ਜੀ ਨੇ ਇੰਨੀ ਗੱਲ ਕਹੀ, ਬਾਬਾ ਜੀ ਤੁਰ ਪਏ, ਜਦ ਸਟਾਰਟ ਹੋ ਗਈ। ਸੋ ਸਾਧੂ ਸੰਤ ਨੇ ਭਾਈ, ਪਾਵਰ ਸੀ ਉਹਨਾਂ ਦੇ ਵਿੱਚ ਬਹੁਤ। ਤੇ ਹੁਣ ਮੈਂ ਗੱਲ ਕਰਦਾ ਆ ਜਿਹੜੀਆਂ ਗੱਲਾਂ ਸਾਨੂੰ ਬਾਬਾ ਜੀ ਨੇ ਦੱਸੀਆਂ, ਉਹ ਪੂਰਨਮਾਸ਼ੀ ਤੇ ਆਉਂਦੇ ਆ ਬਾਬਾ ਜੀ। ਤੇ ਮੈਂ ਉਹਨਾਂ ਦਾ ਨੇ ਮੈਨੂੰ ਮਿਲੇ ਤਾਂ ਮੈਂ ਦੁਬਾਰਾ ਹੋ ਸਕੇ ਤਾਂ ਉਹਨਾਂ ਨਾਲ ਇੰਟਰਵਿਊ ਕਰੂੰਗਾ, ਉਹਨਾਂ ਦੀ ਵੀਡੀਓ ਬਣਾਵਾਂਗੇ ਆਪਾਂ। ਤੇ ਬਾਬਾ ਜੀ ਨੇ ਮੈਨੂੰ ਉਹਨਾਂ ਨੇ ਗੱਲਾਂ ਦੱਸੀਆਂ ਬਾਬਾ ਜੀ ਬਾਰੇ, ਸੰਤ baba kartar singh ji Bhairo ਮੰਜਣ ਵਾਲੇ। ਉਹ ਕਹਿੰਦੇ ਸਾਡੀ ਉਮਰ, ਮੇਰੀ ਉਮਰ ਬਹੁਤ ਘੱਟ ਸੀਗੀ ਉਹਨਾਂ ਟਾਈਮਾਂ 'ਚ। ਤੇ ਕਹਿੰਦੇ ਬਾਬਾ ਜੀ ਨਾ ਨਹਿਰ ਤੋਂ ਪਾਰ ਖੜ੍ਹੇ ਸੀ, ਨਹਿਰ ਤੋਂ ਪਾਰ। ਤੇ ਉਹ ਕਹਿੰਦੇ ਮੈਂ ਬਾਬਾ ਜੀ ਦੇ ਦਰਸ਼ਨ ਨਹੀਂ ਸੀ ਕਰੇ। ਉਹ ਸੇਵਾਦਾਰ ਕਹਿੰਦੇ ਬਾਬਾ ਜੀ ਦੇ ਮੈਂ ਦਰਸ਼ਨ ਨਹੀਂ ਸੀ ਕਰੇ ਤੇ ਮੈਂ ਦਰਸ਼ਨ ਕਰਨਾ ਚਾਹੁੰਦਾ ਸੀਗਾ। ਤੇ ਫਿਰ ਮੈਂ ਬਾਬਾ ਜੀ ਨੂੰ ਕਿਹਾ, ਫਿਰ ਮੈਂ ਉਹਨੂੰ ਅੰਦਰੋਂ ਅੰਦਰ ਹੀ ਕਹਿੰਦਾ ਮੈਂ ਅਰਦਾਸ ਕਰੀ ਬਾਬਾ ਜੀ ਨੂੰ, ਬਾਬਾ ਜੀ ਕਦੇ ਮਹਾਂਪੁਰਸ਼ੋ ਦਰਸ਼ਨ ਤਾਂ ਦੇ ਦਿਓ ਮੈਨੂੰ ਕਦੇ। ਤੇ ਕਹਿੰਦਾ ਮੈਂ ਇੰਨੀ ਕੁ ਕਿਹਾ, ਕਹਿੰਦਾ ਬਾਬਾ ਜੀ ਉਹ ਨਹਿਰ 'ਤੇ ਪਾਰ ਖੜ੍ਹੇ ਸੀ, ਕਹਿੰਦਾ ਬਾਬਾ ਜੀ 5 ਮਿੰਟ, ਕਹਿੰਦਾ ਮਿੰਟ ਦੇ 5-4 ਮਿੰਟ ਬਾਅਦ ਬਾਬਾ ਜੀ ਕਹਿੰਦਾ ਮੇਰੇ ਕੋਲ ਆ ਕੇ ਖੜ੍ਹ ਗਏ। ਕਹਿੰਦਾ ਮੈਂ ਹੈਰਾਨ ਹੋ ਗਿਆ। ਤੇ ਹੈਰਾਨਯੋਗ ਗੱਲਾਂ ਨੇ ਇਹ ਬਹੁਤ ਜ਼ਿਆਦਾ। ਫਿਰ ਉਹ ਕਹਿੰਦੇ ਕਹਿੰਦਾ ਮੈਂ ਬਾਬਾ ਜੀ, ਕਹਿੰਦਾ ਮੈਨੂੰ ਇੱਕ ਦਿਨ ਫੋਨ ਆ ਗਿਆ, ਸੇਵਾਦਾਰ ਕਹਿੰਦੇ ਵੀ ਭਾਈ ਆਪ ਇੱਥੇ ਫਲਾਣੇ ਪਿੰਡ ਮਰਗਤ ਹੋ ਗਈ, ਵੀ ਤੁਸੀਂ ਅਰਦਾਸ ਕਰਨੀ ਆ। ਤੇ ਉਹ ਕਹਿੰਦੇ ਉਹਨੇ ਉਹ ਬਾਬਾ ਜੀ ਸੇਵਾਦਾਰ ਕਹਿੰਦੇ ਭਾਈ ਠੀਕ ਹੈ ਜੀ, ਅਸੀਂ ਕਰ ਦਾਂਗੇ। ਤੇ ਬਾਬਾ ਜੀ ਉਹ ਸੇਵਾਦਾਰ ਕਹਿੰਦੇ ਅਸੀਂ ਸੀਗੇ ਦੂਰ, ਅਸੀਂ ਲਾਂਡਰਾਂ ਫਿਰਦੇ ਸੀ ਮੋਹਾਲੀ, ਮਤਲਬ ਜਿਸ ਪਿੰਡ ਵਿੱਚ ਜਾਣਾ ਸੀਗਾ ਉਹ ਕਾਫੀ ਦੂਰ ਸੀ, ਘੱਟੋ ਘੱਟ 2 ਘੰਟੇ 1.5 ਘੰਟੇ ਦਾ ਰਾਹ ਸੀ। ਤੇ ਉਹ ਕਹਿੰਦੇ ਬਾਬਾ ਜੀ ਨੂੰ ਫਿਰ ਮੈਂ ਅਰਦਾਸ ਕਰੀ, ਸੰਤ baba kartar singh ji ਨੂੰ ਮਨੋ ਮਨੀ ਅਰਦਾਸ ਕਰੀ, ਬਾਬਾ ਜੀ ਕਿਰਪਾ ਕਰੋ ਜਿਵੇਂ ਮਰਜ਼ੀ ਪਹੁੰਚਾ ਦਿਓ ਉੱਥੇ। ਇਹ ਬਾਬਾ ਜੀ ਦੇ ਸਵਰਗਵਾਸ ਤੋਂ ਬਾਅਦ ਦੀਆਂ ਗੱਲਾਂ ਨੇ। ਤੇ ਉਹ ਕਹਿੰਦਾ ਬਾਬਾ ਜੀ ਨੇ ਅਰਦਾਸ ਕਰੀ ਤੇ ਉਹ ਬਾਬਾ ਅੱਧੇ ਘੰਟੇ ਬਾਅਦ ਸੇਵਾਦਾਰ ਪਹੁੰਚ ਗਏ ਉੱਥੇ, ਉਹ ਬਾਬਾ ਜੀ ਜਿਨ੍ਹਾਂ ਨੇ ਅਰਦਾਸ ਕਰੀ ਸੀ ਬਾਬਾ ਜੀ ਅੱਗੇ ਉੱਥੇ ਅੱਧੇ ਘੰਟੇ ਤੱਕ ਉੱਥੇ ਪਹੁੰਚ ਗਏ ਤੇ ਬਾਬਾ ਜੀ ਨੇ ਅਰਦਾਸ ਕਰਤੀ। ਤੇ ਕਮਾਲ ਹੋ ਗਿਆ ਮੈਂ ਸੁਣ ਕੇ। ਬਾਬਾ ਜੀ ਨੇ ਦੱਸਿਆ ਵੀ ਨਹੀਂ ਵੀ ਸਾਨੂੰ ਵੀ ਕਿਵੇਂ ਪਹੁੰਚੇ ਉੱਥੇ, ਅੱਧੇ ਘੰਟੇ ਦੇ ਵਿੱਚ ਵਿੱਚ ਕਿਵੇਂ ਪਹੁੰਚ ਗਏ। ਸੋ ਜਦੋਂ ਮਿਲੇ ਮੈਂ ਫੇਰ ਪੁੱਛੂੰਗਾ ਬਾਬਾ ਜੀ ਨੂੰ, ਬਾਬਾ ਜੀ ਤੁਸੀਂ ਪਹੁੰਚੇ ਕਿਵੇਂ ਅੱਧੇ ਘੰਟੇ ਦੇ ਵਿੱਚ ਵਿੱਚ ਉੱਥੇ ਤੱਕ? ਫਿਰ ਬਾਬਾ ਜੀ ਨੇ ਇੱਕ ਗੱਲ ਹੋਰ ਦੱਸੀ ਜਿਹੜੀ ਮੈਂ ਅੰਦਰੋਂ ਹੈਰਾਨ, ਰੋਂਗਟੇ ਖੜ੍ਹੇ ਹੋ ਗਏ ਸੁਣ ਕੇ। ਅਤੇ ਇਹ ਗੱਲ ਜਦੋਂ ਬਾਬਾ ਜੀ ਨੇ ਕਰੀ ਤਾਂ ਬਾਬਾ ਜੀ ਰੋਣ ਲੱਗ ਗਏ ਸੀ। ਉਹ ਸੇਵਾਦਾਰ ਬਾਬਾ ਜੀ ਉਹ ਰੋਣ ਲੱਗ ਗਏ ਸੀ, ਕਿਉਂਕਿ ਜਦੋਂ ਬੰਦਾ ਅੰਦਰੋਂ ਇਮੋਸ਼ਨਲ ਹੋ ਜਾਵੇ ਜਾਂ ਰੋਣ ਲੱਗ ਜਾਵੇ ਨਾ, ਤਾਂ ਸਮਝ ਲਓ ਵੀ ਉਹ ਗੱਲ ਸੱਚੀ ਕਹਿੰਦਾ ਹੁੰਦਾ, ਸੱਚੀ ਉਹਦੀ ਉਹ ਬਾਬਾ ਜੀ ਦੀ ਅੱਖਾਂ ਦੱਸਦੀਆਂ ਸੀ ਵੀ ਬਾਬਾ ਜੀ ਸੱਚ ਬੋਲ ਰਹੇ ਨੇ। ਅਤੇ ਸੰਤ ਬਾਬਾ ਕਰਤਾਰ ਸਿੰਘ ਜੀ ਆਪਣੇ ਆਪ ਦੇ ਵਿੱਚ ਰੱਬ ਸੀਗੇ ਅਤੇ ਉਹਨਾਂ ਨੇ ਬਹੁਤ ਦੁਨੀਆ ਤਾਰੀ ਆ ਅਤੇ ਕਾਫੀ ਦੁਨੀਆ ਉਹਨਾਂ ਨੇ ਤਾਰੀ ਆ ਅਤੇ ਇਸ ਕਰਕੇ ਦੁਨੀਆ ਉਹਨਾਂ ਨੂੰ ਮੰਨਦੀ ਵੀ ਆ। ਬੜੇ ਬੜੇ ਸੰਤ ਮਹਾਂਪੁਰਸ਼ ਵੀ ਉਹਨਾਂ ਦਾ ਜ਼ਿਕਰ ਕਰਦੇ ਨੇ ਜੀ ਆਪਣੇ ਦੀਵਾਨਾਂ ਦੇ ਵਿੱਚ। ਅਤੇ ਬਾਬਾ ਜੀ ਕਹਿੰਦੇ ਮੈਂ ਇੱਕ ਦਿਨ ਖੰਨੇ ਸੀਗਾ ਸ਼ਹਿਰ ਦੇ ਵਿੱਚ, ਸੇਵਾਦਾਰ ਬਾਬਾ ਜੀ ਕਹਿੰਦੇ ਮੈਂ ਅਰਦਾਸ ਕਰੀ ਬਾਬਾ ਜੀ ਨੂੰ, ਬਾਬਾ ਜੀ ਵੀ baba kartar singh ji ਕਦੇ ਆਪਣਾ ਪਿੰਡ ਤਾਂ ਦਿਖਾ ਦਿਓ, ਵੀ ਤੁਹਾਡਾ ਪਿੰਡ ਕਿਹੜਾ, ਅਸੀਂ ਦੇਖਣਾ ਪਿੰਡ ਤੁਹਾਡਾ। ਅਤੇ ਉਹ ਫਿਰ ਬਾਬਾ ਜੀ ਨੇ ਅਰਦਾਸ ਕਰੀ। ਚਲੋ ਫਿਰ ਇੱਕ ਦਿਨ ਬਾਬਾ ਜੀ ਖਮਾਣੋਂ ਆ ਗਏ, ਉਹੀ ਬਾਬਾ ਜੀ ਸੇਵਾਦਾਰ ਕਹਿੰਦੇ ਮਹਾਰਾਜ ਕਦੇ ਇੱਕ ਦਿਨ ਸਾਨੂੰ ਕਿਰਪਾ ਕਰੋ, ਮੈਨੂੰ ਆਪਣਾ ਪਿੰਡ ਤਾਂ ਦਿਖਾ ਦਿਓ ਬਾਬਾ ਜੀ। ਅਤੇ ਉਹ ਬਾਬਾ ਜੀ ਸੇਵਾਦਾਰ ਘੁੰਮਦੇ ਘੁੰਮਦੇ ਨਾ ਪਿੰਡ ਰਾਏ ਦੀ ਧਰਤੀ 'ਤੇ ਆ ਗਏ। ਮਤਲਬ ਕਿਸੇ ਨੇ ਦੱਸਿਆ ਨਹੀਂ ਵੀ ਰਾਏ 'ਚ ਬਾਬੇ ਦਾ ਪਿੰਡ ਆ। ਅਤੇ ਉਹ ਗੇਟ ਦੇ ਸਾਹਮਣੇ ਆ ਗਏ ਬਾਬਾ ਜੀ। ਉਹ ਜਦੋਂ ਗੇਟ ਪਿੰਡ ਰਾਏ ਦੇ ਵਿੱਚ ਬਣਿਆ ਹੋਇਆ, ਉੱਥੇ ਬਾਬਾ ਜੀ ਦੀਆਂ ਫੋਟੋਆਂ ਬਣੀਆਂ ਲੱਗੀਆਂ ਹੋਈਆਂ ਨੇ। ਅਤੇ ਉਹ ਬਾਬਾ ਜੀ ਨੇ ਕਿਹਾ ਹੈ ਵੀ ਇਹ ਬਾਬਾ ਜੀ ਦੀ ਫੋਟੋ ਕਾਹਤੇ ਉੱਥੇ? ਅਤੇ ਬਾਬਾ ਜੀ ਨੇ ਫਿਰ ਉਹ ਸੇਵਾਦਾਰ ਨੇ ਪੁੱਛਿਆ ਉੱਥੇ ਕਿਸੇ ਨੂੰ ਵੀ ਇਹ ਫੋਟੋ ਕਾਹਤੇ ਲੱਗੀ ਹੋਈ ਇੱਥੇ ਗੇਟ 'ਤੇ? ਤਾਂ ਉਹਨਾਂ ਨੇ ਦੱਸਿਆ ਭਾਈ ਇਹ ਬਾਬਾ ਜੀ ਦਾ ਪਿੰਡ ਆ। ਸੋ ਇਹ ਗੱਲ ਦੱਸ ਕੇ ਬਾਬਾ ਜੀ ਉਹ ਰੋਣ ਲੱਗ ਗਏ ਸੀ, ਇਮੋਸ਼ਨਲ ਹੋ ਗਏ ਸੀ। ਸੋ ਇਹ ਬਾਬਾ ਜੀ ਦੀਆਂ ਗੱਲਾਂ ਨੇ। ਸੋ ਚੰਗੀਆਂ ਲੱਗੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।